ਗਿਆਰ੍ਹਵੀਂ।
ਅੱਜ ਹੀ ਆਏ?
ਹਾਂਜੀ ਹਾਂਜੀ ਹਾਂਜੀ, ਅੱਜ ਆਏ।
ਅੱਜ ਹੀ ਆਏ? ਓਕੇ ਓਕੇ ਅੱਜ ਹੀ ਤੁਹਾਡੀ ਢੇਰੀ ਤੋਲੀ ਜਾਣੀ ਤੇ ਅੱਜ ਹੀ ਤੁਹਾਨੂੰ ਪੈਸੇ ਮਿਲ ਜਾਣੇ।
ਠੀਕ ਹੈ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਠੀਕ ਹੈ ਮੈਡਮ।
ਹਾਂਜੀ,
ਜੀ ਸਰ।
ਇਹ ਕਿਹੜੀ ਏਜੰਸੀ ਹੈ?
ਸਰ ਪਨਗਰੇਨੀ ਹੈ ਸਰ ਜੀ।
ਪਨਗ੍ਰੇਨ।
ਕਰਾ ਮੰਤਰੀ ਸਾਹਿਬ ਮੂੰਹ ਮਿੱਠਾ ਕਿਸਾਨ ਸਿੰਘ ਦਾ ਤੇ ਮੈਂ ਫੜਦਾ ਲੱਤਾਂ, ਤੁਸੀਂ ਮੂੰਹ
ਲਿਓ ਲਿਓ ਲਿਓ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਕੀ ਨਾਂ ਤੁਹਾਡਾ?
ਲਖਵੀਰ ਸਿੰਘ।
ਆਓ ਆਓ, ਤੁਹਾਡਾ ਮੂੰਹ ਮਿੱਠਾ ਕਰਾਈਏ।
ਲਓ,
ਆ ਫੋਟੋ ਕਰਾਓ ਨਾਲ ਉਹਦਾ। ਚਲੋ ਚਲੋ,
ਅਲ ਮੰਤਰੀ ਸਾਹਿਬ
ਤੁਸੀਂ ਵੀ ਕਰੋ ਜੀ ਆਪਣਾ।
ਬਸ ਬਸ ਹੋ ਗਿਆ। ਮੈਂ ਆ ਮੈਂ ਆ ਆ ਲੈ ਲਿਆ।
ਅਲ ਕਰਾ ਦੇ ਕਰਾ ਦਾ ਚੇਅਰਮੈਨ ਸਾਹਿਬ ਇੱਧਰ ਫੜਾ ਦਿਓ ਜੀ।
ਹਾਂਜੀ, ਆਏ ਨਹੀਂ ਐਮਐਲਏ ਸਾਹਿਬ?
ਲੇਟ
दस बारह भरते हैं।
और दस बारह और जब बंदा बेला रहता तो भर देते हैं, नहीं तो कम।
हम्म तो एक गाड़ी के कितने पैसे बनते हैं? हम लेंगे नहीं आपसे, बोलिए।
ਠੇਕੇਦਾਰ ਨੂੰ ਪਤਾ ਹੋਣਾ।
कितनी लेबर मिल जाती है आपको?
ਠੇਕੇਦਾਰ ਕੌਣ ਹੈ ਉਹਨੂੰ?
ਨਹੀਂ, ਵੈਸੇ ਇਹਨਾਂ ਦਾ ਬਹੁਤ ਸਖਤ ਕੰਮ ਹੁੰਦਾ ਹੈ।
ਦੇਖੋ, ਮਿਹਨਤ ਸਾਰੀ ਇਹਨਾਂ ਦੀ ਹੈ ਜੀ।
ਇਹ ਨੇ ਬਾਬੇ ਨਾਨਕ ਦੇ ਅਸਲ ਕਿਰਤੀ ਹੈ ਨਾ।
ਜੀ ਬਿਲਕੁਲ ਜੀ, ਲੇਬਰ ਤੋਂ ਸਰ ਆਪਾਂ ਵਧਾਈ ਵੀ ਐਕਟੀ ਪੈਸੇ
ਬੜੀਆ। ਨਹੀਂ, ਟੂ ਟਾਈਮ ਰਿਵਾਈਜ਼ ਕੀਤੇ ਆ, ਦੋ ਦੋ ਵਾਰੀ। ਹਾਂ, ਦੇਖਿਓ ਮੈਡਮ, ਹੈ ਟੂ ਟਾਈਮ ਕੀਤੇ।
ਇੱਕ ਵਨ ਟੂ ਵਨ ਆ ਗਏ ਇੱਕ ਹਜ਼ਾਰ।
ਅਸੀਂ ਤੇ ਨਾ ਫੱਟਿਆਂ ਦੇ ਦੌੜਨ ਵਾਲੇ ਲੋਕ ਆ।
ਅੱਜ ਦਾਣਾ ਮੰਡੀ ਬੰਗਾ ਦੇ ਵਿੱਚ ਆਏ ਸੀ।
ਹਾਂ ਬਿਲਕੁਲ, ਅੱਜ ਮੈਂ ਦਾਣਾ ਮੰਡੀ ਬੰਗਾ ਚ ਆਇਆ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਔਰ ਐਸਡੀਐਮ ਬੰਗਾ ਔਰ ਮੇਰੇ ਫੂਡ ਸਪਲਾਈ ਦੇ ਡੀਐਫਐਸਸੀ ਡਿਪਟੀ ਡਾਇਰੈਕਟਰ, ਸਾਰੇ ਸਾਡੇ ਅਧਿਕਾਰੀ ਸਾਹਿਬਾਨ ਇੱਥੇ ਹਾਜ਼ਰ ਨੇ। ਸੋ ਪੰਜਾਬ ਦੇ ਅੰਦਰ ਜਿਹੜਾ ਪ੍ਰੋਕਿਉਰਮੈਂਟ ਪੈਡੀ ਦਾ ਲਗਾਤਾਰ ਉਹ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤ ਤੇ ਅਸੀਂ ਹਰ ਰੋਜ਼ ਮੰਡੀਆਂ ਦੇ ਅੰਦਰ ਜਾ ਰਹੇ ਹਾਂ ਔਰ ਭਾਵੇਂ ਵਿਪਰੀਤ ਹਾਲਾਤਾਂ ਦੇ ਵਿੱਚੋਂ ਇਸ ਵਾਰ ਅਸੀਂ ਪੰਜਾਬ ਦੇ ਲੋਕ ਨਿਕਲੇ ਹਾਂ। ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ, ਪਰ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਚੜ੍ਹਦੀ ਕਲਾ 'ਚ ਆਪਣਾ ਝੋਨਾ ਲੈ ਕੇ ਮੰਡੀਆਂ 'ਚ ਆ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਅਠਾਰਾਂ ਲੱਖ ਦੇ ਕਰੀਬ ਅਰਾਈਵਲ ਜਿਹੜੀ ਆ ਪਹੁੰਚੀ ਹੈ, ਜਿਹਦੇ ਵਿੱਚੋਂ ਸਤਾਰਾਂ ਲੱਖ ਦੇ ਕਰੀਬ ਅਸੀਂ ਜਿਹੜੇ ਆ ਉਹ ਖਰੀਦ ਚੁੱਕੇ ਹਾਂ। ਸੋ ਐਮਐਸਪੀ ਦੇ ਮੁਤਾਬਕ ਜਿਹੜਾ ਬਣਦਾ ਪੇਮੈਂਟ ਹੈ ਕਿਸਾਨ ਦੀ, ਉਹ ਤਿੰਨ ਹਜ਼ਾਰ ਦੋ ਸੌ ਪੰਦਰਾਂ ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਜਿਹੜਾ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਪਰਚੇਜ਼ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੈਸੇ ਪਾਣੇ, ਉਹ ਵਾਅਦਾ ਪੂਰਾ ਕੀਤਾ ਜਾ ਰਿਹਾ। ਸੋ ਬਸ ਡੇ ਬਾਈ ਡੇ ਜਿਹੜੀ ਉਹ ਪ੍ਰੋਕਿਉਰਮੈਂਟ ਆ ਉਹ ਵੱਧ ਰਹੀ ਹੈ। ਜਿਹੜਾ ਭਾਰਤ ਸਰਕਾਰ ਵੱਲੋਂ ਸਾਨੂੰ ਟਾਰਗੇਟ ਮਿਲਿਆ ਇੱਕ ਸੌ ਬਹੱਤਰ ਲੱਖ ਐਮਟੀ ਦਾ, ਅਸੀਂ ਉਮੀਦ ਕਰਦੇ ਹਾਂ ਵੀ ਉਹ ਪੂਰਾ ਕਰੀਏ, ਪਰ ਕਿਉਂਕਿ ਹੜ੍ਹਾਂ ਨੇ ਫਸਲ ਦਾ ਨੁਕਸਾਨ ਬਹੁਤ ਕੀਤਾ, ਇਹਦੇ ਬਾਵਜੂਦ ਜਿਹੜਾ ਆ ਵੀ ਅਸੀਂ ਉਮੀਦ ਕਰਦੇ ਹਾਂ ਵੀ ਚੰਗਾ ਸਾਡਾ ਰਿਜ਼ਲਟ ਪੰਜਾਬ 'ਚ ਆਵੇ। ਸੋ ਜਿੰਨੀਆਂ ਵੀ ਪੈਡੀ ਦੀ ਪ੍ਰੋਕਿਉਰਮੈਂਟ ਦੇ ਨਾਲ ਜੁੜੀਆਂ ਫੈਕਲਟੀਜ਼ ਨੇ, ਚਾਹੇ ਉਹ ਆੜ੍ਹਤੀ ਹੈ, ਚਾਹੇ ਕਿਸਾਨ ਨੇ, ਮਿਲਰ ਨੇ, ਮਜ਼ਦੂਰ ਨੇ, ਉਹਨਾਂ ਲਈ ਇਹ ਸੀਜ਼ਨ ਚੰਗਾ ਹੋਵੇ, ਇਹਦੇ ਲਈ ਪੂਰੇ ਬੰਦੋਬਸਤ ਕੀਤੇ ਆ। ਸੀਸੀਐਲ ਸਤਾਈ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਅਵੇਲੇਬਲ ਹੈ ਅਕਤੂਬਰ ਦੀ, ਔਰ ਬਾਰਦਾਨਾ ਸਾਡੇ ਕੋਲ ਹੈਗਾ। ਸੋ ਪੂਰੀ ਤਰ੍ਹਾਂ ਅਸੀਂ ਅਲਰਟ ਆ, ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ।